Punjab ਸਰਕਾਰ ਨੇ ਕੇਂਦਰ ਕੇਂਦਰ ਨੇ ਜਾਣਕਾਰੀ ਮੰਗੀ ਹੈ, Punjab ਸਰਕਾਰ ਨੇ ਨਹੀਂ, ਕੇਂਦਰ ਨੇ ਜਾਣਕਾਰੀ ਮੰਗੀ ਹੈ। ਗੱਲ ਕਰ ਰਹੇ ਹਾਂ ਮੂਸੇਵਾਲਾ ਦੇ ਪਰਿਵਾਰ ਤੋਂ ਜੋ ਜਾਣਕਾਰੀ ਮੰਗੀ ਗਈ ਹੈ। ਆਈਵੀਐਫ ਇਲਾਜ ਬਾਰੇ ਕੇਂਦਰ ਨੇ ਰਿਪੋਰਟ ਮੰਗੀ ਸੀ। ਸੀਐਮ ਮਾਨ ਪੰਜਾਬੀਆਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੇ ਨੇ, ਆਮ ਆਦਮੀ ਪਾਰਟੀ ਦੇ ਆਗੂ ਇਹ ਕਹਿੰਦੇ ਹੋਏ ਨਜ਼ਰ ਆਏ। ਇਹਨਾਂ ਕਾਗਜ਼ਾਤਾਂ ਦੀ ਮੰਗ ਕੇਂਦਰ ਸਰਕਾਰ ਵੱਲੋਂ ਕੀਤੀ ਗਈ। ਸ਼ੁਭ ਚਿੰਤਕਾਂ ਨੂੰ ਅਪੀਲ ਹੈ ਕਿ ਉਹ ਅਫਵਾਹਾਂ ਤੋਂ ਸੁਚੇਤ ਰਹਿਣ। ਚਰਨ ਕੌਰ ਨੇ ਆਈਵੀਐਫ ਤਕਨੀਕ ਰਾਹੀਂ ਬੱਚੇ ਨੂੰ ਜਨਮ ਦਿੱਤਾ ਤੇ ਕੇਂਦਰੀ ਸਿਹਤ ਮੰਤਰਾਲੇ ਵੱਲੋਂ ਪੱਤਰ ਭੇਜਿਆ ਗਿਆ, ਉਹ ਸਾਂਝਾ ਕੀਤਾ ਗਿਆ ਤੇ ਕੇਂਦਰ ਸਰਕਾਰ ਨੇ ਇੱਥੇ ਰਿਪੋਰਟ ਮੰਗੀ ਹੈ Punjab ਸਰਕਾਰ ਤੋਂ। ਹਾਲ ਹੀ ਵਿੱਚ ਇੱਕ ਵੀਡੀਓ ਸਾਹਮਣੇ ਆਇਆ ਸੀ ਜਿਸ ਵਿੱਚ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਇਹ ਕਹਿੰਦੇ ਹੋਏ ਨਜ਼ਰ ਆਏ ਸਨ ਕਿ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਨਵੇਂ ਬੱਚੇ ਦੀ ਜਾਣਕਾਰੀ ਮੰਗੀ ਜਾ ਰਹੀ ਹੈ, ਪੂਰੇ ਡਾਕੂਮੈਂਟਸ ਦੀ ਗੱਲ ਇੱਥੇ ਕੀਤੀ ਜਾ ਰਹੀ ਹੈ ਤੇ ਕਾਨੂੰਨੀ ਪ੍ਰਕਿਰਿਆ ਮੈਂ ਫੋਲੋ ਨਹੀਂ ਕੀਤੀ ਇਹ ਵੀ ਆਖਿਆ ਜਾ ਰਿਹਾ। ਇਸ ਤਰ੍ਹਾਂ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਮੈਂ ਸਾਰੀ ਕਾਨੂੰਨੀ ਕਾਰਵਾਈ ਕਰਨ ਦੇ ਲਈ ਤਿਆਰ ਹਾਂ, ਪਰ ਫਿਲਹਾਲ ਟ੍ਰੀਟਮੈਂਟ ਚੱਲ ਰਿਹਾ ਹੈ। ਤੇ ਇਸ ਨੂੰ ਲੈ ਕੇ ਹੁਣ ਜੋ ਨਵਾਂ ਅਪਡੇਟ ਸਾਹਮਣੇ ਆਇਆ, Punjab ਸਰਕਾਰ ਨੇ ਨਹੀਂ ਕੇਂਦਰ ਨੇ ਇਹ ਜਾਣਕਾਰੀ ਮੰਗੀ ਹੈ ਤੇ ਆਈਵੀਐਫ ਇਲਾਜ ਬਾਰੇ ਕੇਂਦਰ ਨੇ ਰਿਪੋਰਟ ਮੰਗੀ ਸੀ। ਆਮ ਆਦਮੀ ਪਾਰਟੀ ਦੇ ਆਗੂ ਇਹ ਕਹਿੰਦੇ ਹੋਏ ਇੱਥੇ ਨਜ਼ਰ ਆਏ ਨੇ ਤੇ ਉੱਥੇ ਇੱਕ ਲੈਟਰ ਵੀ ਜੋ ਭੇਜਿਆ ਗਿਆ, ਚੌਦਾਂ ਮਾਰਚ ਨੂੰ ਇਹ ਲੈਟਰ ਭੇਜਿਆ ਗਿਆ। Ministry of Health and Family Welfare ਵੱਲੋਂ ਇਹ ਲੈਟਰ Punjab ਸਰਕਾਰ ਨੂੰ ਭੇਜਿਆ ਜਾਂਦਾ ਤੇ ਇਸ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਸੈਕਸ਼ਨ ਇੱਕੀ ਜੀ ਫਸਟ, ਯਾਨੀ ਕਿ Assisted Reproductive Technology Regulation Act ਦੋ ਹਜ਼ਾਰ ਇੱਕੀ ਦਾ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ, ਜਿਸ ਵਿੱਚ ਸਾਫ਼ ਲਿਖਿਆ ਹੈ ਕਿ ਇੱਕੀ ਤੋਂ ਲੈ ਕੇ ਪੰਜਾਹ ਸਾਲ ਉਮਰ ਹੋਣੀ ਚਾਹੀਦੀ ਮਾਂ ਦੀ ਤੇ ਪਿਤਾ ਦੀ ਪਚਵੰਜਾ ਤੱਕ ਦੀ ਹੋ ਸਕਦੀ ਹੈ ਤੇ ਉਸ ਨੂੰ ਲੈ ਕੇ ਇਹ ਜਾਣਕਾਰੀ ਮੰਗੀ ਸੀ ਤੇ ਐਕਸ਼ਨ ਟੇਕਨ ਰਿਪੋਰਟ ਇੱਥੇ ਮੰਗੀ ਸੀ। ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਹੁਣ ਇਹ ਜਵਾਬ ਆਇਆ, Punjab ਸਰਕਾਰ ਨੇ ਨਹੀਂ ਕੇਂਦਰ ਨੇ ਇਹ ਜਾਣਕਾਰੀ ਮੰਗੀ ਸੀ। ਵੇਖਿਆ ਗਿਆ ਸੀ ਜਦੋਂ ਸਿੱਧੂ ਮੂਸੇਵਾਲਾ ਦੇ ਪਿਤਾ ਦੀ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਵਿਰੋਧੀ ਧਿਰਾਂ ਦੇ ਆਗੂਆਂ ਵੱਲੋਂ ਵੀ ਲਗਾਤਾਰ Punjab ਸਰਕਾਰ ਨੂੰ ਘੇਰਿਆ ਜਾ ਰਿਹਾ ਸੀ ਤੇ ਇਹ ਜੋ ਜਾਣਕਾਰੀ ਹੈ Punjab ਸਰਕਾਰ ਨੇ ਨਹੀਂ ਕੇਂਦਰ ਸਰਕਾਰ ਨੇ ਮੰਗੀ ਹੈ। ਕੇਂਦਰ ਸਿਹਤ ਮੰਤਰਾਲੇ ਕੇਂਦਰੀ ਸਿਹਤ ਮੰਤਰਾਲੇ ਵੱਲੋਂ ਜੋ ਲੈਟਰ ਭੇਜਿਆ ਗਿਆ ਉਸ ਦੇ ਵਿੱਚ ਜਾਣਕਾਰੀ ਮੰਗੀ ਗਈ ਤੇ ਹਵਾਲਾ ਏ ਆਰ ਟੀ ਦਾ ਦਿੱਤਾ ਗਿਆ। ਆਈਵੀਐਫ ਦੇ ਬਾਰੇ ਜੋ ਟ੍ਰੀਟਮੈਂਟ ਚੱਲ ਰਿਹਾ ਉਸ ਦੇ ਬਾਰੇ ਰਿਪੋਰਟ ਮੰਗੀ ਗਈ ਸੀ ਤੇ ਕਾਨੂੰਨ ਦਾ ਜ਼ਿਕਰ ਕੀਤਾ ਗਿਆ ਸੀ ਕਿਉਂਕਿ ਉਮਰ ਹੈ ਉਸ ਦੇ ਵਿੱਚ ਇੱਕੀ ਤੋਂ ਲੈ ਕੇ ਪੰਜਾਹ ਸਾਲ, ਭਾਰਤ ਦੇ ਵਿੱਚ ਮਹਿਲਾ ਦੀ ਉਮਰ ਹੈ ਪਚਵੰਜਾ ਤੱਕ ਦੀ ਪੁਰਸ਼ ਦੀ ਉਮਰ ਹੈ ਤੇ ਕਾਨੂੰਨ ਦੀ ਉਲੰਘਣਾ ਕੀਤੀ ਗਈ ਇਹ ਵੀ ਕਿਹਾ ਗਿਆ। ਤੇ ਇਸ ਨੂੰ ਲੈ ਕੇ ਬਲਕੌਰ ਸਿੰਘ ਕਹਿੰਦੇ ਹੋਏ ਨਜ਼ਰ ਆਏ ਕਿ ਕਾਨੂੰਨ ਦੀ ਕੋਈ ਉਲੰਘਣਾ ਨਹੀਂ ਹੋਈ ਹੈ ਤੇ ਚਰਨ ਕੌਰ ਨੇ ਆਈਵੀਐਫ ਤਕਨੀਕ ਰਾਹੀਂ ਬੱਚੇ ਨੂੰ ਸਤਾਰਾਂ ਮਾਰਚ ਨੂੰ ਜਨਮ ਦਿੱਤਾ ਹੈ ਤੇ Punjab ਸਰਕਾਰ ਨੇ ਨਹੀਂ ਕੇਂਦਰ ਨੇ ਜਾਣਕਾਰੀ ਮੰਗੀ। ਤੇ ਦਰਅਸਲ Punjab ਸਰਕਾਰ ਤੇ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਸਰਦਾਰਨੀ ਚਰਨ ਕੌਰ ਦੇ ਆਈਵੀਐਫ ਇਲਾਜ ਦੀ ਜੋ ਰਿਪੋਰਟ ਹੈ ਉਹ Punjab ਸਰਕਾਰ ਨੇ ਨਹੀਂ, ਕੇਂਦਰ ਸਰਕਾਰ ਨੇ ਮੰਗੀ। ਸੀਐਮ ਮਾਨ ਇਥੇ ਜੋ ਹੈ ਪੰਜਾਬੀਆਂ ਨਾਲ ਖੜੇ ਹੈ। ਇਹਨਾਂ ਕਾਗਜ਼ਾਤਾਂ ਦੀ ਮੰਗ ਕੇਂਦਰ ਸਰਕਾਰ ਵੱਲੋਂ ਕੀਤੀ ਗਈ। ਸ਼ੁਭਚਿੰਤਕਾਂ ਨੂੰ ਅਪੀਲ ਹੈ ਕਿ ਉਹ ਅਫਵਾਹਾਂ ਤੋਂ ਸੁਚੇਤ ਰਹਿਣ। ਤੇ ਇਹ ਉਹ ਲੈਟਰ ਅੰਡਰ ਦਾ ਸੈਕਸ਼ਨ twenty one first ਇਸ ਦਾ ਜ਼ਿਕਰ ਕੀਤਾ ਗਿਆ, ਖਾਸ ਤੌਰ ਤੇ twenty one G first of the Assisted Reproductive Technology Regulation Act ਦੋ ਹਜ਼ਾਰ ਇੱਕੀ, ਜਿਸ ਦੇ ਵਿੱਚ ਏਜ ਲਿਮਿਟ ਹੈ ਇੱਕੀ ਤੋਂ ਲੈ ਕੇ ਪੰਜਾਹ ਸਾਲ ਦੀ ਮਹਿਲਾ ਦੀ ਏਜ ਲਿਮਿਟ ਹੈ ਭਾਰਤ ਦੇ ਵਿੱਚ। ਤੇ ਆਈਵੀਐਫ ਤਕਨੀਕ ਰਾਹੀਂ ਸਤਾਰਾਂ ਤਰੀਕ ਨੂੰ ਬੱਚੇ ਨੂੰ ਜਨਮ ਦਿੱਤਾ ਹੈ, ਪਰ ਚੌਦਾਂ ਤਰੀਕ ਦਾ ਇਹ ਲੈਟਰ ਭੇਜਿਆ ਜਾਂਦਾ ਹੈ Punjab ਸਰਕਾਰ ਨੂੰ ਕੇਂਦਰੀ ਸਿਹਤ ਮੰਤਰਾਲੇ ਵੱਲੋਂ। ਤੇ ਇਸ ਦੇ ਵਿੱਚ ਜੋ ਹਵਾਲਾ ਦਿੱਤਾ ਜਾਂਦਾ ਹੈ, ਇੱਕ ਹੋਰ ਨਿਊਜ਼ਪੇਪਰ ਦਾ ਦਿੱਤਾ ਜਾਂਦਾ, ਜਿਸ ਦੇ ਵਿੱਚ ਰਿਪੋਰਟ ਛਪੀ ਸੀ ਆਈਵੀਐਫ ਟੈਕਨੀਕ ਨੂੰ ਲੈ ਕੇ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਤੇ ਮਾਤਾ ਆਈਵੀਐਫ ਤਕਨੀਕ ਦੀ ਵਰਤੋਂ ਕਰ ਰਹੇ ਨੇ, ਤੇ ਉਸ ਦਾ ਹਵਾਲਾ ਇਸ ਦੇ ਵਿੱਚ ਦਿੱਤਾ ਗਿਆ। ਤੇ ਆਈਵੀਐਫ ਇਲਾਜ ਬਾਰੇ ਕੇਂਦਰ ਨੇ ਰਿਪੋਰਟ ਮੰਗੀ ਸੀ, ਜੋ ਆਮ ਆਦਮੀ ਪਾਰਟੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਸੀਐਮ ਮਾਨ ਪੰਜਾਬੀਆਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੇ ਨੇ। ਤੇ ਉਨੱਤੀ ਮਈ ਦੋ ਹਜ਼ਾਰ ਬਾਈ ਦਾ ਉਹ ਦਿਨ ਕੋਈ ਨਹੀਂ ਭੁੱਲ ਸਕਦਾ, Punjab ਵਿੱਚ ਜਦੋਂ ਭਾਣਾ ਵਾਪਰਿਆ ਸੀ, ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ ਸੀ ਗੋਲੀਆਂ ਮਾਰ ਕੇ। ਤੇ ਹੁਣ ਸਿੱਧੂ ਮੂਸੇਵਾਲੇ ਦਾ ਭਰਾ ਦਾ ਜਨਮ ਹੋਇਆ ਸਤਾਰਾਂ ਤਰੀਕ ਨੂੰ, ਤੇ ਹੁਣ ਜਾਣਕਾਰੀ ਸਾਹਮਣੇ ਹੈ, Punjab ਸਰਕਾਰ ਨੇ ਨਹੀਂ, ਕੇਂਦਰ ਨੇ ਇਹ ਜਾਣਕਾਰੀ ਮੰਗੀ ਹੈ।